ਕੋਈ ਨਹੀਂ, ਕੋਈ ਨਹੀਂ, kabaddi ਬੋਲੋ, ਲਿਸਟਾਂ ਰਹਿਣ ਦਿਓ, kabaddi ਬੋਲੋ।
ਤੂੰ ਪਾਣੀ ਪਿਆ ਦੀ।
kabaddi ਬੋਲੋ ਬਿੱਲੇ ਵੀਰੇ, ਲਿਸਟਾਂ ਕੋਈ ਨਹੀਂ।
ਲਓ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਮੇਰੇ ਵੀਰਿਓ, kabaddi ਦਾ ਉੱਡਣਾ ਸੱਪ, ਆਹ kabaddi ਦਾ ਉੱਡਣਾ ਸੱਪ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ਹਿਜ਼ਾਦ ਅਲੀ, ਦੂਜੇ ਪਾਸੇ ਕਹਿੰਦੇ ਕੁਲਵੀਰ ਝੰਡਾਣਿਆਂ ਵਾਲਾ ਤੇ ਉਹ ਕਮਾਲਪੁਰੇ ਵਾਲਿਓ ਆਊ ਨਿਆਰਾ ਕਿ ਨਹੀਂ ਫਿਰ?
ਕਿਆ ਬਾਤ ਹੈ! ਜਲਾਲ ਵਾਲਾ ਕਹਿੰਦੇ ਰੋਹ ਵਿੱਚ ਆ ਗਿਆ ਹੈ। ਜਲਾਲ ਵਾਲਾ ਵੀ ਕਹਿੰਦੇ ਐਨ ਜਦੋਂ ਬੋਲਦੇ ਤੇ ਮੇਰੇ ਵੀ ਦੁਨੀਆ ਜਿਹੜੀ ਹੈ ਸਵਾਦ ਲੈਂਦੀ ਹੈ ਖੇਡ kabaddi ਦਾ। ਬੋਰੀਆ ਸੀਸਰ ਵਾਲਾ ਵੜ ਕੇ kabaddi ਪਾ ਰਿਹਾ ਹੈ। ਭਿੰਡਰਾਂ ਵਾਲਿਆ ਹੈ, ਬੰਨਾ ਚੰਨਾ ਇਲਾਕਾ ਹੈ। ਆਹ ਵੇਖਦੇ ਵੀ ਹੁਣ ਕਿਹੜਾ ਜਾਫੀ ਲਾ ਕੇ ਦੱਸਾ ਐਨ ਗੱਲ ਬਣਾ ਲੂਗਾ। ਫਰਿਆਦ ਤਿਆਰ ਹੈ, ਆਹ ਫਰਿਆਦ ਹੈ ਫਕੀਰ ਹੁਸੈਨ ਦਾ ਪੁੱਤਰ, ਦਗਾਲ ਦੇ ਬਿੱਟੂ ਵਰਗਾ ਜਾਫੀ। ਦੁਨੀਆ ਗੱਲਾਂ ਕਰਦੀ ਹੈ ਵੀ ਆ ਵੀ ਦਗਾਲ ਦੇ ਬਿੱਟੂ ਵਰਗਾ ਜਾਫੀ ਹੈ, ਪਰ ਅਗਲੀ kabaddi ਦੀਪਕ ਆ ਗਿਆ ਹੈ, ਦੀਪਕ ਕਾਸ਼ੀਪੁਰੀ ਹੈ।
ਲਓ ਦੀਪਕ ਕਾਸ਼ੀਪੁਰੀਆ, ਦੇਵੀ ਦਿਆਲ ਜੀ ਦਾ ਚੰਡਿਆ ਹੋਇਆ ਖਿਡਾਰੀ। ਆਹ ਸਾਹਮਣੇ ਕੁੱਬਿਆਂ ਦੀਆਂ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਕੀਤੀ ਮਿਹਨਤ। ਇਸ ਵੇਲੇ ਦੀਪਕ ਦੀ ਪਈ ਹੋਈ ਰੇਡ। ਆਹ ਜੋੜੀ ਕਹਿੰਦੇ ਪ੍ਰਸਿੱਧ ਹੈ, ਕੁਲਵੀਰ ਤੇ ਜੱਗੂ ਦੀ ਜੋੜੀ, ਇੰਦਰਜੀਤ ਤੇ ਫਰਿਆਦ ਦੀ ਜੋੜੀ। ਲਓ ਸਾਹਮਣੇ ਇਸ ਵੇਲੇ ਲੱਗੂ ਜੱਫਾ ਕਿ ਨਹੀਂ? ਆਓ ਸਾਹਮਣੇ ਦੀਪਕ, ਫਰੀਦਾਬਾਦ ਇਲਾਕੇ ਦਾ ਖਿਡਾਰੀ ਇਹ ਹੈ ਕਾਸ਼ੀਪੁਰੀਆ ਦੀਪਕ ਮੇਰੇ ਵੀਰੋ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ ਹੈ, ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਲਓ ਅਗਲੀ kabaddi ਖੇਡ ਮੈਦਾਨ ਅੰਦਰ ਬਾਪਰੀਏ ਰਕੇਸ਼ ਦੀ ਪੈ ਚੁੱਕੀ ਹੈ। ਕਾਲੇ ਸਿੰਘਾਂ ਵਾਲੇ ਦੇ ਦੋ ਜੱਫੇ, ਗਿੰਦੀ ਹੰਸਰਾ, ਗੁਰਤੇਜ ਦਿਓਲ, ਮਨਪ੍ਰੀਤ ਦਿਓਲ ਦੀ ਯਾਦ ਦੇ ਵਿੱਚ ਵੱਡੇ ਮਾਣ ਕਰਨਗੇ। ਲਓ ਬਾਪਰੀਏ ਰਕੇਸ਼ ਦੀ ਪਈ ਹੋਈ ਰੇਡ। ਕਮਾਲਪੁਰੇ ਦਾ ਖੇਡ ਮੇਲਾ ਅੱਜ ਗੂੰਜਦਾ ਹੈ ਮੇਰੇ ਵੀਰੋ, ਅੱਜ ਗੂੰਜਦਾ ਹੈ। ਸ਼ਾਜੀ ਦੀਆਂ ਤਿੰਨ ਕਬੱਡੀਆਂ, ਦਵਿੰਦਰ ਕੈਨੇਡਾ, ਬੱਗਾ ਕੈਨੇਡਾ, ਦੀਪਾ ਇਟਲੀ, ਰਾਜੀ ਹੰਸਰਾ ਤੇ ਪੰਮੇ ਹੰਸਰਾ ਵੱਲੋਂ 3100 ਦੀਆਂ ਬਿੱਲਿਆਂ ਪਵਾ ਦੇ ਨੌਜਵਾਨ।
ਹਾਂ, 3100 ਦੀਆਂ ਦਾ ਭਰਾਵਾਂ ਦੇ ਵੱਲੋਂ ਤੇ 2100 ਪਹਿਲਾਂ ਬੋਲਿਆ ਗਿਆ ਹੈ। ਮਨੋ ਹੰਸਰਾ, ਗੁਰਪ੍ਰੀਤ ਸਮਰਾ, ਸਰਬ ਆਸਟ੍ਰੇਲੀਆ, 2100 ਦੀਆਂ ਇਹਨਾਂ ਵੱਲੋਂ ਰੇਡਾਂ ਤਿੰਨ ਬੋਲੀਆਂ ਗਈਆਂ। ਦੂਜੀ kabaddi ਪੈ ਚੁੱਕੀ ਹੈ, ਜਟਾਣਿਆਂ ਦਾ ਕੁਲਵੀਰ ਤਿਆਰ ਹੈ। ਹੱਕ ਬੜੀ ਜੱਗੂ ਕਹਿੰਦੇ ਉੱਡਦੇ ਪਰਿੰਦੇ ਹੀ ਲਾਹੁੰਦਾ ਬੇਬੀਓ, ਉੱਡਦੇ ਪਰਿੰਦੇ ਹੀ ਲਾਹੁੰਦਾ, ਉੱਡਦੇ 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 ਪਰਿੰਦੇ ਹੀ ਲਾਹੁੰਦਾ, ਉੱਡਦੇ ਪਰਿੰਦੇ ਹੀ ਲਾਹੁੰਦਾ। ਆਹ ਵੇਖਦੇ ਵੀ ਮੈਦਾਨ ਦੇ ਅੰਦਰ
ਉੱਡਦੇ ਪਰਿੰਦੇ ਲਾਹ ਗਿਆ। ਆਹ 3100 ਸਾਹਿਬ ਉਹ ਮੁੰਡਿਆ, ਆਹ 3100 ਸਾਹਿਬ ਲੈ ਵੀ ਸਰਪੰਚਾ ਸਤੀਸ਼ ਸਾਹਿਬ ਨੌਜਵਾਨਾਂ 3100। ਉਹ ਕਮਾਲਪੁਰੇ ਵਾਲਿਓ, ਕੀ ਹਾਲ ਚਾਲ ਆ? ਕੋਈ ਗੱਲ ਨਹੀਂ, ਸਾਰੇ ਹੁਣ ਸੈੱਟ ਹੈ ਮੇਰਾ ਵੀਰ ਬਣ ਕੇ। ਹੁਣ ਏਦਾਂ ਏਦਾਂ ਨਾ ਕਰੋ, ਡਿਸਟਰਬੈਂਸ ਹੋ ਜਾਂਦੀ ਹੈ। ਦੁਨੀਆ ਨੂੰ ਲੈ ਲੈਣ ਦਿਓ ਸਵਾਦ। ਲੈ ਵੀ ਬੱਬੂ ਵੀਰ ਇੱਧਰਲੇ ਪਾਸੇ ਬਿਠਾ ਲਈ ਵੀਰਾਂ ਨੂੰ। ਆਓ ਸਾਹਮਣੇ ਭੂਰੀਆ, ਇੱਕ ਪਾਸੇ ਗੁਰਦਿਆਲ ਸਿੰਘ ਉਰਫ ਬੱਬੂ ਭਿੰਡਰਾਂ ਵਾਲਾ, ਸ਼ੀਰਾ ਭਿੰਡਰ, ਬੰਤਾ ਭਿੰਡਰ, ਕੈਲਾ ਭਿੰਡਰ, ਸਮੇਂ ਸਮੇਂ ਤੇ ਗੱਲਾਂ ਹੋਈਆਂ। ਔਰ ਮੇਰੇ ਵੀਰੋ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ kabaddi ਦੀਪਕ ਕਾਸ਼ੀਪੁਰੀਏ ਦੀ।
ਕਾਸ਼ੀਪੁਰੀਏ ਦੀਪਕ ਨੇ kabaddi ਪਾਈ ਹੈ, ਜਿਹਨੂੰ ਪਇਆ ਹੱਥ ਨਹੀਂ ਦਿੱਤਾ ਜਾਣ ਬਈ ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਾ ਤੋਂ ਸੀਗੇ ਥੁੱਕਦੇ, ਮੁੱਠੀਆਂ 'ਚ ਮੀਚੇ ਹੋਏ ਐ, ਸਿਰ ਕੱਢ ਰਿਕਾਰਡ ਪੈਦਾ ਕੀਤੇ ਹੋਏ ਐ। ਅੱਜ ਰਿਕਾਰਡ ਟੁੱਟਣੇ ਐ, ਅੱਜ ਰਿਕਾਰਡ ਬਣਨੇ ਐ, ਅੱਜ ਕੌਣ ਬੱਲੇ ਬੱਲੇ ਲੈ ਕੇ ਜਾਊਗਾ। 911 ਟਰੈਕਟਰ ਅੱਜ ਕਿੱਧਰ ਨੂੰ ਜਾਂਦੇ ਐ। ਸ਼ਕਰਪੁਰੀਆ ਹੱਸਦਾ, ਅੱਜ ਕਿਹੜਾ ਲਾ ਲਾ ਕੇ ਜੱਫੇ ਐਨ ਦੁਨੀਆ ਨੂੰ ਨਚਾ ਕੇ ਜਾਂਦਾ ਹੈ। ਬੋਪੁਰੀਏ ਰਕੇਸ਼ ਨੇ ਕਹਿੰਦੇ ਵੜ ਕੇ kabaddi ਪਾਈ ਹੈ ਕਿ ਖੇਡ ਦੇ ਮੈਦਾਨ 'ਚ ਪਤੰਗ ਬਣ ਉੱਡਦਾ, ਤਕੜੇ ਦੀ ਜਾਫੀਆਂ ਤੋਂ ਘੱਟ ਹੀ ਇਹ ਰੁਕਦਾ, ਤਕੜੇ ਦੀ ਜਾਫੀਆਂ ਤੋਂ ਘੱਟ ਹੀ ਇਹ ਰੁਕਦਾ।
ਤਕੜੇ ਜੇ ਜਾਫਿਆਂ ਤੋਂ ਘੱਟ ਹੀ ਇਹ ਰੁਕਦਾ। ਕਾਕਾ ਫਰਿਆਦ, ਕਾਕਾ ਫਰਿਆਦ, ਆ ਹੈ ਗੁਰਦਿਆਲ ਬੱਬੂ ਭਿੰਡਰਾਂ ਵਾਲਾ, ਲਾ ਤਕੜਾ ਜੱਫਾ। ਉਹ ਕਮਾਲਪੁਰੇ ਵਾਲਿਓ, ਤਾੜੀਆਂ ਤੂੜੀਆਂ ਬਾਰੇ ਕੀ ਖਿਆਲ ਹੈ ਲੁਧਿਆਣੀਓ? ਅਬ ਦੁਨੀਆ ਸਵਾਦ ਲੈਂਦੀ ਹੈ, ਦੁਨੀਆ ਸਵਾਦ ਲੈਂਦੀ ਹੈ। ਲੈ ਵੀ ਜੱਗੂ 21 ਤੋਂ 31, 31 ਤੋਂ 5100 ਕਰਦਾ। ਗੁਰਤੇਜ ਦਿਓਲ ਕਹਿੰਦਾ ਮਾਮਿਆਂ ਵੱਲੋਂ ਮਾਣ ਕਰਦੇ, ਮੀਤਾ ਤੇ ਚਰਨਜੀਤ ਹੋਣਾ ਵੱਲੋਂ, ਫਰਵਾਹੀ ਵਾਲਿਆਂ ਵੱਲੋਂ ਮੇਰੇ ਵੀਰੋ ਮਾਣ ਹੋਣਗੇ। ਲਓ kabaddi ਖੇਡ ਮੈਦਾਨ ਦੇ ਵਿੱਚ ਸ਼ਹਿਜ਼ਾਦ ਅਲੀ, ਚਾਰ ਜਾਫੀ ਨੇ, ਇੱਕ ਪਾਸੇ ਹਾਕਮ ਵਾਲੀਆ ਜੱਗੂ ਹੈ, ਆਓ ਜਟਾਣਿਆਂ ਵਾਲਾ, ਆਓ ਜਟਾਣਿਆਂ ਵਾਲਾ ਹੈ। ਲੈ ਵੀ ਗਿੰਦੀ ਦੇ 2000 ਰੁਪਇਆ ਜੱਫੇ ਤੋਂ ਖੁਸ਼ ਹੋ ਕੇ ਨੌਜਵਾਨ ਹੈ ਆ ਨੌਜਵਾਨ ਗੱਭਰੂ ਨੂੰ ਸਵਾਦ ਦੇ ਗੁਰਤੇਜ ਦਿਓਲ ਤੇ ਗਿੰਦੀ ਹੰਸਰਾ ਮਨਪ੍ਰੀਤ ਦਿਓਲ ਦੀ ਯਾਦ ਦੇ ਵਿੱਚ 2000 ਰੁਪਇਆ ਇਸ ਜੱਫੇ।
2100 ਪੁਰਜਾ ਕਰ ਲਓ ਜੀ, ਬੜੀ ਮਿਹਰਬਾਨੀ ਹੋਗੀ। ਸਾਡੇ ਵੀਰ ਮਨੂ ਹੰਸਰਾ ਆਸਟ੍ਰੇਲੀਆ, ਗੋਪੀ ਸਮਰਾ ਆਸਟ੍ਰੇਲੀਆ, ਸਰਬਾ ਆਸਟ੍ਰੇਲੀਆ, ਤਿੰਨ ਰੇਡਾਂ ਤੇ ਲੱਗਿਆ ਸੀਗਾ ਸਾਜੀ ਨੂੰ ਜਿਹੜਾ ਜੱਫਾ ਲੱਗ ਚੁੱਕਾ ਹੈ। 2100 ਵੀਰਾਂ ਨੇ ਪੁਰਜਾ ਕੀਤਾ। ਲਾ ਪੂਰੀਆ ਸ਼ੀਸ਼ਰ ਵੜ ਕੇ kabaddi ਪਾ ਰਿਹਾ ਹੈ। ਹੁਣ ਕਿਹੜਾ ਜਾਫੀ ਲਗਾਈ ਮਾਰਦਾ ਹੈ, ਕਿਹੜਾ ਮੇਲਾ ਨਚਾਉਂਦਾ ਹੈ। ਕਮਾਲਪੁਰੇ ਦੇ ਵਿੱਚ ਐਨ ਧੱਕ ਪਈ ਹੋਈ ਹੈ। ਕੱਲੀ ਕੱਲੀ ਰੇਡ ਵੇਖਣ ਵਾਲੀ ਹੈ, ਕੱਲੀ ਕੱਲੀ ਰੇਡ ਵੇਖਣ ਵਾਲੀ ਹੈ। ਨਾਮ ਸਿਕੰਦਰ ਕੀ ਇਹ ਪੁੱਤਾ ਚੈੱਕ ਕਰ ਲਈ, ਉੱਡਣਾ ਬਹੁਤਾ ਸਰ ਧਰਤੀ ਤੇ ਲਾ ਲਾਂਗੇ, ਖਾਲੀ ਹੱਥ ਜਾਣਾ ਇੱਥੋਂ ਸਾਰਿਆਂ ਨੇ। ਇੱਕ ਵਾਰੀ ਤੇ ਦੁਨੀਆ ਬਾਹਰੀ ਪਾ ਲਾਂਗੇ, ਇੱਕ ਵਾਰੀ ਤੇ ਦੁਨੀਆ ਬਾਹਰੀ ਪਾ ਲਾਂਗੇ। ਲੈ ਵੀ ਬੇਲੀਏ ਲੱਲੀਆਂ ਵਾਲਿਆ, ਆਹ ਦੇਖ ਲੈ ਹਾਕਮ ਵਾਲੀਆ ਜੱਗੂ, ਆਹ ਹਾਕਮ ਵਾਲੀਆ ਜੱਗੂ। ਜੱਗੂ ਕਹਿੰਦਾ ਵੀ ਜੱਫਾ ਤੇ ਅੱਜ ਏਦਾਂ ਹੀ ਲੱਗੂ।
ਹਾਕਮ ਵਾਲੀਏ ਜੱਗੂ ਦਾ ਜੱਫਾ ਹੈ ਮੇਰੇ ਵੀਰੋ, ਕਮਾਲ ਹੋ ਗਿਆ। ਇੱਕ ਹੋਰ ਲਾਵੇ, 5100 ਤੋਂ ਗੱਲ 7100 ਤੇ ਪੁੱਜੂਗੀ। ਸ਼ੇਰਪੁਰੀਏ ਸੁੱਖੇ ਨੇ ਵੀ ਨੌਜਵਾਨਾਂ ਮਾਇਆ ਦੇ ਗੱਫੇ ਪੁੱਜਦੇ ਕਰ ਦਿੱਤੇ ਐ। ਗੁਰਤੇਜ ਹੁਣੀ, ਗਿੰਦੀ ਹੁਣੀ ਬਾਵਾ ਸਾਰੇ ਪੈਸੇ ਫੜਾ ਗਿਆ, ਕਹਿੰਦੇ ਮਾਣ ਕਰਦੀ ਅਸੀਂ ਵਾਰ-ਵਾਰ ਨਹੀਂ ਆਉਣਾ ਗਰਾਊਂਡ ਦੇ ਵਿੱਚ। ਆਓ ਸਾਹਮਣੇ ਮੇਰੇ ਵੀਰੋ ਰਕੇਸ਼ ਬੋਪਰੀਏ ਦੀ ਪਈ ਹੋਈ ਰੇਡ, ਜਿੱਧਰੋਂ ਵੀ ਜੱਫਾ ਲੱਗੂਗਾ 2000, 2000। ਲਓ ਰਕੇਸ਼ ਦੀ ਰੇਡ, ਸਨੀ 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 ਹੈ ਕਾਲੇ ਸੰਘੇ ਪਿੰਡ ਵਾਲਾ ਮੇਰੇ ਵੀਰੋ, ਸਨੀ ਹੈ ਕਾਲੇ ਸੰਘੇ ਪਿੰਡ ਵਾਲਾ, ਸਨੀ ਹੈ ਕਾਲੇ ਸੰਘੇ ਵਾਲਾ।
ਸਨੀ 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 ਸਨੀ।
2000 ਗੁਰਤੇਜ ਦਿਓਲ, ਗਿੰਦੀ ਹੰਸਰਾ, ਇੰਦਰ ਮੰਗਟ, ਅਰਸ਼ ਖੱਖ, ਲਵ ਖੱਖ, ਪਿੰਦਾ ਖਹਿਰਾ ਤੇ ਨਾਲ ਸੁੱਖਾ ਸ਼ੇਰਪੁਰੀਆ।
ਲਓ ਸ਼ਾਜੀ ਆ ਗਿਆ ਕਬੱਡੀ ਪਾਉਣ। ਹੁਣ ਕਿਹੜਾ ਜਾਫੀ ਲਾਉਂਦਾ ਜੱਫਾ ਜਟਾਣੇ ਦਾ ਕੁਲਵੀਰ, ਪਰ ਸ਼ਾਜੀ ਮੇਰੇ ਵੀਰੋ ਉੜਨਾ ਸੱਪ ਕਬੱਡੀ ਦਾ ਅੰਕ ਟੀਮ ਦੇ ਖਾਤੇ ਜੋੜ ਗਿਆ।
ਕਾਲਾ ਠੇਕੇਦਾਰ ਗੁੱਜਰ ਖੁਸ਼ ਬੱਛੀਆਂ ਜੀ ਕਹਿੰਦੇ ਵੀ 500 ਦੇਵਾਂਗੇ ਫਰਿਆਦ ਜਿੰਨੇ ਜੱਫੇ ਲਾਊਗਾ। ਆਹ ਭੂਰੀਆ ਸ਼ੀਸ਼ਰ ਵਾਲਾ।
ਲਾ ਪੂਰੀਆ ਸ਼ੀਸ਼ਰ ਵਾਲਾ ਟੇਕਿਆ ਧਰਤੀ ਮਨ ਮੱਥਾ ਹੈ। ਅੜਦੇ ਕਹਿੰਦੇ ਸਵਾਦ ਆਈ ਜਾਂਦਾ ਹੈ, ਸਵਾਦ ਜਾਈ ਜਾਂਦਾ ਹੈ, ਸਵਾਦ ਆਈ ਜਾਂਦਾ ਹੈ, ਸਵਾਦ ਆਈ ਜਾਂਦਾ ਹੈ, ਸਵਾਦ ਜਾਈ ਜਾਂਦਾ ਹੈ। ਮਨੋ ਹੰਸਰਾ ਹੈ, ਇਹ ਜੋ ਸਰਬਾ ਆਸਟ੍ਰੇਲੀਆ ਹੈ ਔਰ ਗੁਰਪ੍ਰੀਤ ਆਸਟ੍ਰੇਲੀਆ ਹੈ। ਇਹ ਮਾਇਆ ਕੋਲ ਹੀ ਰੱਖਿਓ ਬਾਈ ਜੀ, ਅਸੀਂ ਨਾਮ ਹੀ ਬੋਲ ਸਕਦੇ ਹਾਂ। ਹੈ ਨਹੀਂ ਨਹੀਂ, ਉਹ ਤੁਸੀਂ ਕੋਲ ਹੀ ਰੱਖਿਓ।
ਦੀਪਕ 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 ਕਾਸ਼ੀਪੁਰੀਆ ਹਰਿਆਣੇ ਦੀ ਧਰਤੀ ਤੋਂ ਆਇਆ ਹੋਇਆ ਮੇਰੇ ਵੀਰੋ, ਅੱਜ ਪੰਜਾਬ ਦਾ ਮੇਲਾ ਬਣਾਉਣ ਦੇ ਲਈ ਸੁਰਖਪੁਰ ਤੇ ਬਾਹੂ ਅਕਬਰਪੁਰ ਜਲਦੀ ਦੇ ਨਾਲ ਪੁੱਜ ਜਾਣ। ਆ ਪਹਿਲਾ ਸੈਮੀਫਾਈਨਲ ਹਾਕਮ ਵਾਲੀਆ ਜੱਗੂ, ਜੇ ਦੂਜਾ ਲਾ ਗਿਆ 7100।
ਕਿ ਮਾੜੀ ਜੱਟ ਦੀ ਖਿੰਡ ਕੁੜੇ, ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ।
7100 7100 ਦਾ ਜੱਫਾ ਲੱਗਿਆ ਮੇਰੇ ਵੀਰੋ। ਚਰਨਜੀਤ ਮੀਤਾ ਬੈਲਜੀਅਮ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ ਤੇ ਨਾਲ ਗੁਰਤੇਜ ਦਿਆਲ ਹੋਣਾ ਵੱਲੋਂ ਇਹ ਮਾਣ ਨੇ।
ਅਗਲੀ ਕਬੱਡੀ ਪੂਰੀਆ ਸ਼ੀਸ਼ਰ ਫਿਰ ਆ ਗਿਆ ਹੈ। ਸਰਬਾ ਦਿਓਲ ਕਹਿੰਦਾ ਹੈ। ਔਰ ਮੇਰੇ ਵੀਰੋ, ਸਾਡੇ ਵੀਰ ਜਿੰਨੇ ਵੀ ਕਬੱਡੀ ਕੱਪ ਨੂੰ ਸਫਲ ਬਣਾਉਣ ਦੇ ਲਈ ਯੋਗਦਾਨ ਪਾ ਰਹੇ ਹੈ, ਮਨੋ ਹੰਸਰਾ ਹੈ ਔਰ ਸਰਬਾ ਆਸਟ੍ਰੇਲੀਆ ਹੈ, ਗੁਰਪ੍ਰੀਤ ਹੈ ਸਾਡਾ ਵੀਰ। ਇਹ ਕਹਿੰਦੇ ਜੇ ਉਧਰ ਹੁਣ ਜੱਫਾ ਲੱਗ ਗਿਆ, 1000 ਦੇ ਮਾਨ ਹੋਣਗੇ, ਭਾਵੇਂ ਸ਼ੱਕਰਪੁਰੀਏ ਜੱਫਾ ਲਾ ਜਾਣ, ਭਾਵੇਂ ਹਾਕਮ ਵਾਲੀਏ ਜੱਫਾ ਲਾਉਂਦੇ ਹੈ, ਪਰ ਜੱਫੇ ਦਾ ਹਜ਼ਾਰ ਹਜ਼ਾਰ ਤਾਂ ਜਾਊਗਾ। ਲਓ ਸ਼ਾਜੀ ਨੇ ਕਬੱਡੀ ਪਾਈ ਹੈ। ਫਕੀਰ ਹੁਸੈਨ ਦਾ ਪੁੱਤਰ ਜੱਗੂ ਤਿਆਰ ਹੈ, ਕੁਲਵੀਰ ਤਿਆਰ ਹੈ। ਹੁਣ ਕਿਹੜਾ ਜਾਫੀ ਲਾਉਂਦਾ ਜੱਫਾ? ਜਟਾਣੇ ਵਾਲਾ ਕਹਿੰਦਾ ਮੈਨੂੰ ਛੱਡੋ, ਮੈਂ ਕਰੂੰ ਦੋ ਹੱਥ। ਇੱਕ ਪਾਸੇ ਖੇਡ ਕਬੱਡੀ ਦਾ ਉੱਡਣਾ ਸੱਪ ਕੁਲਵੀਰ, ਕਿਆ ਬਾਤ ਹੈ। ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ, ਮੇਰੇ ਟਿੱਬਿਆਂ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ।
ਮੁੰਡੇ ਫੈਨ ਨੇ ਥੋੜੇ ਸ਼ਹਿਰਾਂ ਦੇ। ਉਹ ਕਮਾਲਪੁਰੇ ਵਾਲਿਓ, ਕੀ ਹਾਲ ਚਾਲ ਆ? ਅੱਜ ਜਿਉਂਦਾ ਰਹਿ, ਆਓ ਜਿਉਂਦਾ ਰਹਿ, ਜੁਗ ਜੁਗ ਜੀ ਸੋਹਣਿਆ, ਜਵਾਨੀਆਂ ਮਾਣ, ਜਵਾਨੀਆਂ ਮਾਣ। ਵਾਪਰੀਆ ਰਕੇਸ਼ ਕਾਕਾ, ਕਾਕੇ ਨੂੰ ਸੰਘੇੜਿਆਂ ਦੇ ਮੇਲੇ ਤੇ 11 ਤਰੀਕ ਨੂੰ ਜੱਸੀ ਬੈਲਜੀਅਮ, ਸਰਬਾ ਬੈਲਜੀਅਮ ਤੇ ਨਾਲ ਮੇਰੇ ਵੀਰੋ ਲੱਕੀ ਹੁਣੀ ਕਹਿੰਦੇ ਆ ਵੀ ਬੁਲਟ ਮੋਟਰਸਾਈਕਲ ਦੇ ਨਾਲ ਹਰਵੀਰ ਹੁਣੀ ਮੇਰੇ ਵੀਰੋ, ਸਾਰੇ ਭਰਾ ਹੈਰੀ ਹੁਣੀ ਮਾਣ ਕਰਨਗੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਰਕੇ, ਸੌਰੀ ਮੇਰੇ ਵੀਰੋ ਦੀਪਕ ਦੀ, ਕਾਸ਼ੀਪੁਰੀਆ ਦੀਪਕ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਜੋ ਤੀਰ ਨਿਸ਼ਾਨੇ ਖੁੱਜ ਜੇ ਉਹ ਕਾਹਦਾ ਹਥਿਆਰ।
ਆਹ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰ ਜੇ ਬਾਹਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ ਪਹਿਲਾਂ ਕਰਦੇ ਵਾਰ ਤਾਵੀਆਂ ਦੇ ਵਾਰ ਹੈ। ਵਿੱਕੀ ਧਾਲੀਵਾਲ ਦੇ ਨਾਲ ਰਾਜੂ ਹੰਸਰਾ ਕਹਿੰਦੇ ਵੀ ਜੇ ਜੱਗੂ ਇੱਕੋ ਜੱਫਾ ਲਾਉਂਦਾ ਤੇ 1000 ਤਾਂ ਜਾਊਗਾ।
ਜੱਗੂ ਕੈਨੇਡਾ ਵੱਲੋਂ
ਬੋਰੀਆ ਸੀਸਰ, ਜਿਹਦੀ ਕੋਈ ਡਿਊਟੀ ਨਹੀਂ ਬਾਈ, ਗਰਾਊਂਡ ਤੋਂ ਬਾਹਰਲੀ ਸਾਈਡ ਰਿਓ, ਬੜੀ ਮਿਹਰਬਾਨੀ ਹੋਊਗੀ। ਜਿਹਦੀ ਕੋਈ ਡਿਊਟੀ ਨਹੀਂ, ਗਰਾਊਂਡ ਤੋਂ ਬਾਹਰਲੀ ਸਾਈਡ ਰਿਓ। ਲਓ ਅਗਲੀ ਕਬੱਡੀ ਪੂਰੀਆ ਸ਼ੀਸ਼ਰ ਪਾ ਰਿਹਾ ਹੈ, ਫਰਿਆਦ ਤਿਆਰ ਹੈ, ਭਿੰਡਰਾਂ ਵਾਲਾ ਤਿਆਰ ਹੈ, ਪੱਟੀ ਖੁੱਚ, ਜੱਫਾ ਲੱਗਾ ਕਿ ਨਹੀਂ, ਇਸ ਸਮੇਂ ਦੀ ਕੀ ਬਾਤ ਮੇਰੇ ਵੀਰੋ। ਔਰ ਅੰਕ
ਡਬਲ ਟੱਚ, ਨੰਬਰ ਰੇਡਰ ਦਾ, ਨੰਬਰ ਭੂਰੀਏ ਦਾ, ਨੰਬਰ ਭੂਰੀਏ ਦਾ। ਗਰਾਊਂਡ ਨੂੰ ਥੋੜਾ ਕਲੀਅਰ ਰੱਖੀਏ, ਗਰਾਊਂਡ ਨੂੰ ਥੋੜਾ ਕਲੀਅਰ ਰੱਖੀਏ ਮੇਰੇ ਵੀਰੋ। ਆਓ ਸਾਹਮਣੇ ਫਰਿਆਦ ਦਾ ਵੀਰ ਇਸ ਵੇਲੇ ਸ਼ਹਿਜ਼ਾਦ ਅਲੀ, ਕਬੱਡੀ ਦਾ ਉੱਡਣਾ ਸੱਪ ਮੇਰੇ ਮਿੱਤਰੋ, ਕਬੱਡੀ ਪਾ ਰਿਹਾ ਦੀਪਾ।
ਚਰਨਜੀਤ ਬੈਲਜੀਅਮ, ਮੀਤਾ ਬੈਲਜੀਅਮ, ਜਿਹਨਾਂ ਦਾ ਸਰਵਾਹੀ ਪਿੰਡ ਹੈ, ਔਰ ਧੀਰੀ ਬੈਲਜੀਅਮ, ਇਹਨਾਂ ਬੋਲਣ ਸਤਿਕਾਰ ਭੇਜਦੇ, ਵੱਡਾ ਧੰਨਵਾਦ ਹੈ।
ਮੇਰੀ ਬੇਨਤੀ ਹੈ, ਇੱਕ ਮਿੰਟ ਮੇਰੀ ਗੱਲ ਸੁਣੀ, ਜੇ ਤਾਂ ਡਿਸਟਰਬ ਕਰਨਾ ਫਿਰ ਮੈਂ ਤਾਂ ਚੱਲਿਆ, ਜੇ ਕੌਡੀ ਬੁਲਾਉਣੀ ਹੈ ਫਿਰ ਮੈਂ ਇੱਥੇ ਖੜਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਲੋਕਾਂ ਨੂੰ ਕਬੱਡੀ ਬੋਲਣ ਦਿਓ, ਆ ਕੇ ਯਾਰ ਡਿਸਟਰਬ ਹੋ ਜਾਂਦੇ ਆ ਯਾਰ, ਦੁਨੀਆ ਜੁੜੀ ਹੋਈ ਹੈ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਕਿਸੇ ਨੂੰ ਕਹਿਣ ਨੂੰ ਜੀ ਨਹੀਂ ਕਰਦਾ, ਲੋਕ ਖੁੱਬੇ ਪਏ ਆ ਮੈਚ ਦੇ ਵਿੱਚ।
ਓਏ ਆ ਵੀਰ ਮੇਰੇ, ਸਟੇਜ ਇੰਨੀ ਵੀ ਥੋੜੀ ਕਲੀਅਰ ਕਰਾ ਦਿਓ, ਸਟੇਜ ਤੇ ਕੁਛ ਨਹੀਂ ਦਿਖਦਾ ਜੀ। ਬੜਾ ਧੰਨਵਾਦ, ਸਟੇਜ ਇੰਨੀ ਜ਼ਰੂਰ ਕਿਰਪਾ ਕਰੋ, ਕਿਸੇ ਨੂੰ ਕੁਛ ਨਹੀਂ ਦਿਖਦਾ।
ਬਾਈ ਇਹਨਾਂ ਰੁਪਈਆ ਖਰਚਿਆ ਯਾਰ, ਹੁਣ ਪਤਾ ਹੀ ਵੀ ਕਬੱਡੀ ਕਰਾ ਕੌਣ ਰਿਹਾ ਹੈ। ਇਹਨਾਂ ਰੁਪਈਆ ਖਰਚਿਆ ਤੁਸੀਂ ਥੋੜਾ ਬੜਾ, ਇਹਨਾਂ ਨੂੰ ਤੁਸੀਂ ਇੰਨੀ ਮਾਇਆ ਦਿੱਤੀ ਹੈ, ਲੱਖਾਂ ਰੁਪਈਏ ਤੁਸੀਂ ਮੂੰਹ ਮੰਗੇ ਰੁਪਈਏ ਦਿੱਤੇ ਹੈ। ਆਹ ਦੁਨੀਆ ਤੁਹਾਡੀ ਕਬੱਡੀ ਵੇਖਣ ਆਈ ਹੈ। ਰੁਪਿੰਦਰ ਜਲਾਲ ਬਾਰ-ਬਾਰ ਤੁਹਾਨੂੰ ਰਿਕੁਐਸਟ ਕਰ ਰਿਹਾ ਸਾਡਾ ਵੀਰ ਹੈ, ਨਾ ਬੋਲਣਾ ਜ਼ਰੂਰੀ ਹੈ ਬਾਈ, ਪਰ ਸਵੇਰ ਤੋਂ ਲੈ ਕੇ ਨਾ ਬੋਲੀ ਜਾਂਦੇ ਹੈ। ਹੁਣ ਇੱਕ ਬੇਨਤੀ ਹੈ, ਸੈਮੀ ਫਾਈਨਲ ਹੈ, ਆਪਾਂ ਗੱਲ ਕਬੱਡੀ ਦੀ ਕਰਦੇ
ਲਓ ਜੁੜੀਏ ਖੇਡ ਕਬੱਡੀ ਦੇ ਨਾਲ ਦੀਪਕ ਤੇ ਦੀਪਕ ਤੇ ਦੀਪਕ ਤੇ ਦੀਪਕ ਤੇ। ਆਓ ਜਟਾਣਿਆਂ ਵਾਲਾ, ਆਓ ਜਟਾਣਿਆਂ ਵਾਲਾ, ਆ ਜਟਾਣਿਆਂ ਵਾਲਾ। ਹੁਣ ਦੇ ਪੈਸੇ ਜਿੰਨੇ ਦੇਣੇ ਆ ਮੇਰੇ ਵੀਰੇ, ਹੁਣ ਆਊ ਸਵਾਦ। ਆਹ ਦੇ ਵੀ ਮੁੰਡਿਆ ਇਧਰਲੇ ਪਾਸੇ ਬਿੱਲਿਆ ਬੋਲ ਬਾਈ ਵੱਲੋਂ, ਇਧਰ ਗਿੰਦੀ ਹੰਸਰਾ, ਸੁੱਖਾ ਸ਼ੇਰਪੁਰਾ ਤੇ ਨਾਲ ਮੇਰੇ ਵੀਰੋ ਗੁਰਤੇਜ ਦਿਓਲ ਵੱਲੋਂ ਇਹ 1000 ਰੁਪਏ, 2000 ਰੁਪਏ ਜੱਫੇ ਨੂੰ ਖੁਸ਼ ਹੋ ਕੇ ਆਇਆ।
ਉਧਰ ਮਨੋ ਹੰਸਰਾ, ਸਰਬਾ ਆਸਟ੍ਰੇਲੀਆ, ਗੁਰਪ੍ਰੀਤ ਆਸਟ੍ਰੇਲੀਆ ਭਰਾ ਸਾਡੇ ਕਹਿੰਦੇ ਆ ਵੀ 2000 ਦੇ ਦੇ ਜਾਫੀ ਨੂੰ। ਲਓ ਅਗਲੀ ਕਬੱਡੀ ਮੈਦਾਨ ਦੇ ਅੰਦਰ ਰੇਡ ਪਈ ਹੋਈ ਹੈ 30 ਸਕਿੰਟ ਧਾਵੀ ਦੇ ਕੋਲ। ਹੁਣ ਕਿਹੜਾ ਜਾਫੀ ਲਾਉਂਦਾ ਜੱਫਾ, ਕਿਹੜਾ ਕਮਾਲ ਕਰਦਾ, ਧਰਦਾ ਤੌਰ ਤੇ ਹੱਥ ਕਾਲੇ ਸੰਘੇ ਬੜਾ ਸਨੀ ਸਨੀ ਸਨੀ, ਜਿਹੜੇ ਕਹਿੰਦੇ ਗੱਲ ਨਹੀਂ ਬਣੀ, ਸਨੀ ਕਹਿੰਦਾ ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਗੱਲ ਨਹੀਂ ਬਣੀ, ਸਨੀ ਕਹਿੰਦਾ ਬਣਾ ਕੇ ਛੱਡਾਂਗੇ।
ਗੱਲ ਬਣਾ ਕੇ ਛੱਡਾਂਗੇ। ਆ ਬਾਈ ਹੁਣ ਦੇ ਕੇ ਜਾ ਪੈਸੇ ਕਿੰਨੇ, 2100 ਰੁਪਇਆ ਉਧਰ ਦੀਪੇ ਹੋਣਾਂ ਵੱਲੋਂ, ਸਾਡੇ ਵੀਰਾਂ ਵੱਲੋਂ, ਤੇ ਨਾਲ 2000 ਰੁਪਇਆ ਇਧਰ ਸੁੱਖਾ ਸ਼ੇਰਪੁਰਾ, ਗੁਰਤੇਜ ਦਿਓਲ ਤੇ ਗਿੰਦੀ ਹੰਸਰੇ ਵੱਲੋਂ।
ਮਨੋ ਹੰਸਰੇ ਦੀਆਂ ਕਹਿੰਦੇ ਟੌਪ ਦੀਆਂ ਟੀਮਾਂ ਖੇਡ ਰਹੀਆਂ ਮੇਰੇ ਵੀਰੋ। ਮਨੋ ਹੰਸਰੇ ਹੋਣਾ ਦਾ, ਸਰਬ ਆਸਟ੍ਰੇਲੀਆ ਦੇ ਹੋਣਾ ਦਾ, ਗੁਰਪ੍ਰੀਤ ਆਸਟ੍ਰੇਲੀਆ ਹੋਣਾ ਦਾ, ਗੁਰਤੇਜ ਦਿਆਲ ਹੋਣਾ ਦਾ, ਬਾਈ ਮਨਪ੍ਰੀਤ ਹੋਣਾ ਦਾ। ਮਨਪ੍ਰੀਤ ਦਿਆਲ ਆਸਟ੍ਰੇਲੀਆ ਦੀ ਯਾਦ ਦੇ ਵਿੱਚ 911 ਟਰੈਕਟਰ ਦਿੱਤੇ ਜਾਣੇ ਹੈ। ਅੱਜ ਕੌਣ ਜੇਤੂ ਬਣੂਗਾ? ਇਹ ਸਮੇਂ ਦੀਆਂ ਬਾਤਾਂ ਹੈ ਕਿ ਗੱਲਾਂ ਬਾਤਾਂ ਕਰਕੇ ਕਾਬੂ ਸ਼ੇਰ ਕਦੇ ਆਉਂਦੇ ਨਾ, ਇਹ ਦਿਨ ਤੱਕ ਕਦੇ ਲੋਕੋ ਮੁੜ ਕੇ ਫੇਰ ਆਉਂਦੇ ਨਾ। ਰਫਤਾਰ ਕੰਪਨ ਜਹਾਜ਼ ਵਰਗੀ ਜਾਂ ਭਾਖੜੇ ਦਾ ਨੀਰ ਬਣਨਾ ਪੈਂਦਾ ਏ। ਕੌਡੀ ਪੈਂਦੀ ਨਹੀਂ ਬਿਨਾਂ ਦਿਲ ਦੇ, ਸਨਮਾਨ ਸੌਖੇ ਨਹੀਂ ਮਿਲਦੇ, ਕਬੱਡੀ ਲਈ ਫਕੀਰ ਬਣਨਾ ਪੈਂਦਾ ਏ।
ਜੱਗੂ ਕੈਨੇਡਾ, ਗੁਰਿੰਦਰ ਸੱਤੋਵਾਲ ਤੇ ਗੱਗੂ ਬੱਸੀਆਂ। ਆਹ ਦੇ ਦਿਓ ਜੀ ਪੈਸੇ, ਆਹ ਫੜਿਓ ਜਿਹੜਾ ਨੌਜਵਾਨ ਦੇ ਲਈ। ਲਓ ਸ਼ਾਜੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਸ਼ਾਜੀ, ਸ਼ਾਜੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ ਬਾਹੂ ਅਕਬਰਪੁਰ ਤੇ ਸੁਰਖਪੁਰ ਤਿਆਰ ਰਹਿਣ। ਆ ਪੈਸੇ ਤਾਂ ਲੈ ਜਾਓ, ਕਿਹਦੇ ਆ ਮੇਰੇ ਵੀਰੋ? ਸਨੀ ਦੇ ਲਈ ਆਏ ਆ। ਆਓ ਸਾਹਮਣੇ ਇਸ ਵੇਲੇ ਸ਼ਾਜੀ, ਸ਼ਾਜੀ ਨੰਬਰ ਲੈ ਗਿਆ
ਧੀਰਾ ਸੰਧੂ ਮਾਣੂਕੇ ਵਾਲੇ ਦਾ ਵਿਸ਼ੇਸ਼ ਧੰਨਵਾਦ ਹੈ। International sports and culture kabaddi club Toronto, ਉਹਨਾਂ ਦਾ ਖਾਸ ਧੰਨਵਾਦ ਆ ਧੀਰੇ ਸੰਧੂ ਹੋਣਾ ਦਾ ਔਰ ਹੈਪੀ ਕਬੱਡੀ ਖਿਡਾਰੀ ਦਾ, ਜਸਪਾਲ ਭੱਟੀ ਦਾ ਔਰ ਹੰਸਰਾ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਫਿਰ ਵੜ ਕੇ ਕਹਿੰਦੇ ਪੂਰੀਆ ਸ਼ੀਸ਼ਰ ਰੇਡ ਪਾ ਰਹੇ ਨੇ ਵੀਰੋ।
ਪੂਰੀਆ ਤੇ ਜਿਸਮਾਨੀ ਚੁੰਬਕ ਹੈ, ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ। ਦੋ ਵਾਰ ਦਾ ਕੈਨੇਡਾ ਕੱਪ ਦਾ ਬੈਸਟ ਬਣਿਆ। ਫਰਿਆਦ ਬੜਾ ਲੱਕੀ ਹੈ ਮੇਰੇ ਵੀਰੋ, ਕੈਨੇਡਾ ਕੱਪ ਦਾ ਬੈਸਟ ਇੱਕ ਵਾਰੀ ਆਉਣਾ ਹੀ ਵੱਡੀ ਗੱਲ ਹੁੰਦੀ ਹੈ, ਪਰ ਫਰਿਆਦ ਦੋ ਵਾਰ ਦਾ ਬੈਸਟ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ kabaddi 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 ਕਰਦਾ ਹੋਇਆ ਸ਼ਹਿਜ਼ਾਦ ਅਲੀ ਵਧਿਆ ਹੋਇਆ, ਸ਼ਹਿਜ਼ਾਦ ਅਲੀ ਵਧਿਆ ਹੋਇਆ। ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਹਾਕਮ ਵਾਲੀਆ ਜੇਲ ਆ ਗਿਆ, ਜੇਲ ਆ ਗਿਆ, ਜੇਲ ਆ ਗਿਆ ਵੱਡੇ ਮਾਂ।
ਆ ਜੱਗੂ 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 ਹੋ ਗਈ ਹੈ, ਜੱਗੂ ਜੱਗੂ ਹੋ ਗਈ ਹੈ।
ਹਾਕਮ ਵਾਲੀ ਅੱਜ ਦਿਨ ਹੈ ਹਾਕਮ ਵਾਲੀਏ ਦਾ, ਅੱਜ ਦਿਨ ਹੈ ਹਾਕਮ ਵਾਲੀਏ ਦਾ। ਓ ਲੁਧਿਆਣਿਓ ਕੀ ਹਾਲ ਚਾਲ ਆ? ਓ ਖੁਸ਼ ਹੋ? ਓ ਪੂਰੇ ਖੁਸ਼ ਹੋ ਕਿ ਅੱਧੇ ਖੁਸ਼ ਹੋ? ਮੇਲਾ ਕਮਾਲਪੁਰੇ ਹੰਸਰਿਆ, ਵੇਖ ਲੈ ਨੌਜਵਾਨ, ਕਮਾਲਪੁਰੇ ਦਾ ਮੇਲਾ ਗੂੰਜਦਾ। ਕਲਗੀਧਰ ਦੀ ਕਿਰਪਾ, ਪਰ ਆ ਜਿਹੜੇ ਵਿੱਚ ਕੰਧ ਕੱਢ ਕੇ ਖੜਦੇ ਆ ਨਾ, ਇਹ ਮੈਨੂੰ ਸਭ ਤੋਂ ਭੈੜੇ ਲੱਗਦੇ ਆ ਗਰਾਊਂਡ ਦੇ ਵਿੱਚ, ਜਿਹੜੇ ਲੋਕਾਂ ਦੇ ਵਿੱਚ ਮੇਰੇ ਵੀਰੋ ਕੰਧ ਕੱਢ ਕੇ ਖੜ ਜਾਂਦੇ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ kabaddi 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 ਪੂਰੀਆ।
kabaddi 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 ਹੋ ਗਈ ਹੈ। ਲੱਖੀ ਮੋਮਾ ਤੇ ਮਨੋ ਹੰਸਰਾ ਜਿਹੜੇ ਪੁਰਾਣੇ ਟੀਮਾਂ ਸਪਾਂਸਰ ਕੀਤੀਆਂ, ਲੱਖੀ ਮੋਮਾ ਤੇ ਮਨੋ ਹੰਸਰੇ ਉਹਨਾਂ ਦਾ ਧੰਨਵਾਦ ਹੈ। ਔਰ ਇਧਰ ਸਾਡੇ ਵੀਰ ਹੈ, ਸਾਰੀ ਸੁਪਰਸਟਾਰ ਵਾਲੀ ਟੀਮ ਖੇਡ ਰਹੀ ਹੈ, ਬੂਟੇ ਖਾਖੂਰਾਂ ਦੀ ਟੀਮ ਹੈ।
ਕਿੰਨੇ ਕਿੰਨੇ ਨੰਬਰ ਹੋ ਗਏ?
ਨੰਬਰਾਂ ਵਾਲਿਆਂ ਨੂੰ ਅਲੱਗ, ਲਾਗੇ ਵਾਲੇ ਅਲੱਗ, ਸਕਰੀਨ ਵਾਲਿਆਂ ਨੂੰ ਅਲੱਗ। ਇਹ ਇੰਨੀ ਆਪਣੀ ਜਾਣਕਾਰੀ ਹੈ। ਆਹ ਕਾਹਦਾ 65 ਵਾਲਾ, ਆਹ ਕਾਹਦਾ ਫਲਾਨੇ ਵਾਲਾ।